ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੁਣ ਰਹੇ ਹੋ ਤੁਸੀਂ kulvir singh ਦੇ ਨਾਲ ਇਟਾਲੀਅਨ ਖਬਰਾਂ ਪੰਜਾਬੀ ਦੇ ਵਿੱਚ। ਤੁਹਾਡਾ ਸਾਰਿਆਂ ਦਾ ਅੱਜ ਦੀਆਂ ਖਬਰਾਂ ਦੇ ਵਿੱਚ ਸਵਾਗਤ ਹੈ ਜੀ। ਇੰਡੀਆ ਅਤੇ ਪਾਕਿਸਤਾਨ ਦਰਮਿਆਨ ਇੱਕ ਵਾਰ ਫੇਰ ਹੋਇਆ ਸੀਜ਼ਫਾਇਰ। ਕੱਲ੍ਹ ਵੀ ਹੋਇਆ ਸੀ, ਪਰ ਕੁਝ ਘੰਟਿਆਂ ਬਾਅਦ ਪਾਕਿਸਤਾਨ ਦੇ ਵਿੱਚ ਖਬਰ ਆ ਰਹੀ ਸੀ ਕਿ ਇੰਡੀਆ ਨੇ ਫਾਇਰਿੰਗ ਕਰਤੀ, ਇੰਡੀਆ ਤੋਂ ਖਬਰ ਆ ਰਹੀ ਸੀ ਪਾਕਿਸਤਾਨ ਨੇ ਫਾਇਰਿੰਗ ਕਰਤੀ। ਦੋਨੇ ਦੇਸ਼ਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਜਿਹੜੀਆਂ ਨਿਊਜ਼ਾਂ ਦੇ ਉੱਤੇ ਚੱਲ ਰਿਹਾ, ਕਿਸੇ ਨੇ ਕੁਛ ਕਰਤਾ, ਕੋਈ ਤਬਾਹ ਕਰਤਾ, ਉਹਨੇ ਇੱਧਰ ਤਬਾਹ ਕਰਤੇ, ਇੱਧਰ ਉਹਨੇ ਫੜ ਲਿਆ, ਉੱਧਰ ਉਹਨੇ ਫੜ ਲਿਆ। ਦੱਸਿਆ ਜਾ ਰਿਹਾ ਕਿ ਬਹੁਤ ਸਾਰੀਆਂ ਫੇਕ ਨਿਊਜ਼ਾਂ ਔਨਲਾਈਨ ਦੋਨੇ ਦੇਸ਼ਾਂ ਦੇ ਆਫੀਸ਼ੀਅਲ ਟੀ ਵੀ ਜਿਹੜੇ ਨਿਊਜ਼ ਚੈਨਲਾਂ 'ਤੇ ਆ ਰਹੀਆਂ ਨੇ। ਜੇ ਅਸੀਂ ਖਬਰਾਂ ਸੁਣਦੇ ਹਾਂ ਤਾਂ ਬਹੁਤ ਹੀ ਜ਼ਿਆਦਾ ਗਲਤ ਜਿਹੜਾ ਇਨਫੋਰਮੇਸ਼ਨ ਸ਼ੇਅਰ ਕੀਤੀ ਜਾ ਰਹੀ ਹੈ ਇਹਨਾਂ ਦਿਨਾਂ ਦੇ ਵਿੱਚ। ਜੇਕਰ ਸੁਣਨਾ ਸੀ, ਚਲੋ ਹੁਣ ਤਾਂ ਲੜਾਈ ਬੰਦ ਹੋ ਚੁੱਕੀ ਹੈ। ਇਸ ਤਰ੍ਹਾਂ ਦੇ ਮੌਕੇ ਦੇ ਵਿੱਚ ਇੰਟਰਨੈਸ਼ਨਲ ਮੀਡੀਆ ਜਿੱਦਾਂ ਸੀ ਐਨ ਐਨ ਹੋ ਗਿਆ, ਬੀ ਬੀ ਸੀ ਹੋ ਗਿਆ, ਇਸ ਤਰ੍ਹਾਂ ਇਹਨਾਂ ਨੂੰ ਫੋਲੋ ਕਰੋ, ਇਹ ਝੂਠ ਨਹੀਂ ਬੋਲਦੇ। ਵਧੀਆ ਗੱਲ ਹੈ ਜੀ, ਲੜਾਈ ਰੁਕ ਗਈ ਹੈ, ਦੋਨੇ ਦੇਸ਼ਾਂ ਦਾ ਸਮਝੌਤਾ ਹੋ ਜਾਵੇ ਤਾਂ ਬਹੁਤ ਵਧੀਆ ਗੱਲ ਹੈ। ਗੱਲ ਕਰਦੇ ਹਾਂ ਅਗਲੇ ਅਪਡੇਟ ਦੇ ਵਿੱਚ ਜੀ। ਪੰਦਰਾਂ ਸੌ ਯੂਰੋ ਲਾ ਕੇ, ਪੰਦਰਾਂ ਸੌ ਸੌਰੀ ਡਾਲਰ ਲਾ ਕੇ ਪਹੁੰਚਣਾ ਸੀ ਲੀਬੀਆ ਤੋਂ ਇਟਲੀ ਦੇ ਵਿੱਚ, ਹਰ ਬੰਦੇ ਦਾ ਪੰਦਰਾਂ ਸੌ। ਦੋ ਬੱਚੇ ਭੁੱਖ ਨਾਲ ਮਰ ਗਏ, ਸੱਤ ਪਿਆਸ ਨਾਲ, ਭੁੱਖ ਪਿਆਸ ਨਾਲ, ਜਿਨ੍ਹਾਂ ਦੀ ਉਮਰ ਤਕਰੀਬਨ ਦੋ ਸਾਲ ਦੀ, ਤੇ ਪੰਦਰਾਂ ਪੰਦਰਾਂ ਸੌ ਡਾਲਰ ਇਹਨਾਂ ਨੇ ਦਿੱਤਾ ਸੀ। ਕਿੱਦਾਂ ਹੈ ਜੀ? ਸਮੁੰਦਰ ਰਸਤੇ ਇੱਕ ਕਿਸ਼ਤੀ ਵੀ ਨਹੀਂ ਕਹਿ ਸਕਦੇ, ਰਬੜ ਦੇ ਜਿਹੜੇ ਸੇਫ ਬਣਾ ਬਚਣ ਦੇ ਲਈ ਜਿਹੜੀਆਂ ਬਣੀਆਂ ਹੁੰਦੀਆਂ ਕਿਸ਼ਤੀਆਂ ਰੱਖ ਲਓ, ਉਹਨਾਂ ਦੇ ਵਿੱਚ ਟੋਟਲ ਸਤਵੰਜਾ ਬੰਦੇ ਸਨ। ਬੱਚੇ ਤਾਂ ਭੁੱਖ ਪਿਆਸ ਦੇ ਨਾਲ ਹੀ ਮਰ ਗਏ। ਇਹਨਾਂ ਨੂੰ ਹੁਣ ਕਿੱਦਾਂ ਨਹੀਂ ਦਿੱਤੀ ਜਾਵੇ ਅਜ਼ੀਲ, ਆਪਣੀ ਜਾਨ 'ਤੇ ਖੇਡ ਕੇ ਪਹੁੰਚੇ ਨੇ। ਉਸ ਤੋਂ ਬਾਅਦ ਇਟਲੀ ਦੇ ਪੋਪ ਦੀ ਜੇ ਅਸੀਂ ਗੱਲ ਕਰਦੇ ਹਾਂ, ਪੋਪ ਲਿਓਨ ਨੇ, ਉਹਨਾਂ ਦਾ ਇਹ ਬਿਆਨ ਆਇਆ ਜੀ ਕਿ ਦੁਨੀਆ ਦੇ ਵਿੱਚ ਲੜਾਈ ਨਹੀਂ ਹੋਣੀ ਚਾਹੀਦੀ, ਪੂਰੀ ਦੁਨੀਆ ਆਮ ਅਮਨ ਅਤੇ ਸ਼ਾਂਤੀ ਦੇ ਨਾਲ ਹੋਵੇ, ਅੱਗੇ ਵਧੇ। ਰਸ਼ੀਆ ਯੂਕਰੇਨ ਦੀ ਲੜਾਈ ਬੰਦ ਹੋ ਜਾਏ, ਇਜ਼ਰਾਈਲ ਗਾਜ਼ਾ ਜਿਹੜੀ ਹੈ ਉਹਨਾਂ ਦੀ ਲੜਾਈ ਬੰਦ ਹੋ ਜਾਏ, ਇੰਡੀਆ ਪਾਕਿਸਤਾਨ ਸਾਰਿਆਂ ਨੂੰ ਆਪਸ ਦੇ ਵਿੱਚ ਸਮਝੌਤਾ ਕਰ ਲੈਣਾ ਚਾਹੀਦਾ ਜੀ। ਪੰਜਾਹ ਹਜ਼ਾਰ ਐਰੋ ਹੋਇਆ ਬਰਬਾਦ। ਪੁਲਿਸ ਦੇ ਭੇਸ ਵਿੱਚ ਆਇਆ ਇੱਕ ਚੋਰ, ਇੱਕ ਭੇੜੀਆ, ਇੱਕ ਐਸ ਐਮ ਐਸ ਕੀਤਾ ਕਿ ਅਸੀਂ ਬੈਂਕ ਵਾਲੇ ਹਾਂ, ਅਸੀਂ ਪੁਲਿਸ ਵਾਲੇ ਹਾਂ। ਬੈਂਕ ਵਾਲਾ ਅਤੇ ਪੁਲਿਸ ਵਾਲਾ ਬਣ ਕੇ ਗਏ ਅਤੇ ਪੰਜਾਹ ਹਜ਼ਾਰ ਐਰੋ ਇੱਕ ਸਿਆਣੇ ਬਜ਼ੁਰਗ ਦੇ ਕੋਲੋਂ, ਸੱਠ ਸਾਲ ਦਾ ਉਮਰ ਸੀ, ਰੀਮਨੀ ਦੇ ਵਿੱਚ ਬਿਜ਼ਨਸਮੈਨ ਸੀ, ਜਿਸ ਦਾ ਲੈ ਕੇ ਰਫੂ ਚੱਕਰ ਫਰਾਰ ਹੋ ਗਏ। ਹੁਣ ਪੁਲਿਸ ਇਨਕੁਆਇਰੀ ਕਰ ਰਹੀ ਹੈ, ਇਹਨਾਂ ਨੂੰ ਬਹੁਤ ਹੀ ਜਲਦ ਹੋ ਵੀ ਸਕਦਾ ਕਿ ਫੜ ਵੀ ਲਿਆ ਜਾਵੇ। ਪਰ ਜੇਕਰ ਕੋਈ ਵੀ ਪੁਲਿਸ ਵਾਲਾ, ਬੈਂਕ ਵਾਲਾ ਤੁਹਾਡੇ ਘਰ ਦੇ ਵੀ ਕੋਲ ਆਵੇ, ਤੁਹਾਨੂੰ ਕਹੇ ਤੁਹਾਡੇ ਘਰ 'ਚ ਕਿਸੇ ਦਾ ਐਕਸੀਡੈਂਟ ਹੋ ਗਿਆ, ਕੋਈ ਇਸ ਨੂੰ ਰਫਾ ਦਫਾ ਕਰਨਾ, ਇੰਨੇ ਪੈਸੇ ਚਾਹੀਦੇ ਆ, ਤਾਂ ਇਸ ਤਰ੍ਹਾਂ ਦੀ ਸਿਚੁਏਸ਼ਨ ਦੇ ਵਿੱਚ ਆਪਣੇ ਨਜ਼ਦੀਕੀ ਥਾਣੇ ਦੇ ਕੋਲੋਂ ਇੱਕ ਵਾਰ ਕਲੀਅਰ ਜ਼ਰੂਰ ਕਰੋ। ਬੰਦਾ ਘਬਰਾ ਜਾਂਦਾ ਹੈ, ਕੋਈ ਬੜੀ ਗੱਲ ਨਹੀਂ, ਘਬਰਾ ਸਕਦਾ, ਪਰ ਸਾਵਧਾਨ। ਇਹ ਸਭ ਚੋਰੀ ਨੂੰ ਅੰਜਾਮ ਲੈਣ ਤੋਂ ਬਾਅਦ ਉਹਨਾਂ ਨੇ ਇੱਕ ਐਸ ਐਮ ਐਸ ਵੀ ਕੀਤਾ, ਜਿਨ੍ਹਾਂ ਦੇ ਵਿੱਚ ਕਿਹਾ ਕਿ ਤੁਸੀਂ ਬਹੁਤ ਹੀ ਵਧੀਆ ਸਹਿਯੋਗ ਦਿੱਤਾ ਸਾਡੇ ਨਾਲ। ਅਤੇ ਉਸ ਤੋਂ ਬਾਅਦ ਗੱਲ ਕਰਦੇ ਹਾਂ ਜੀ, ਜਿੱਦਾਂ ਕਿ ਫਾਈਵ ਜੀ ਆ, ਹੁਣ ਛੇ ਜੀ ਵੀ ਆਉਣ ਲੱਗੀ ਆ ਜੀ, ਸਿਕਸ ਜੀ ਨਿਊ ਟੈਕਨੋਲੋਜੀ ਬਹੁਤ ਹਾਈ ਫਾਈ ਤੇਜ਼ ਜੋ ਆਵੇਗੀ। ਦੱਸਿਆ ਜਾ ਰਿਹਾ ਕਿ ਅਮਰੀਕਾ, ਏਸ਼ੀਆ ਅਤੇ ਯੂਰਪ ਦੇ ਵਿੱਚ ਵੀ ਆਵੇਗਾ। ਟਿਮ ਔਰੇਂਜ ਜਿਹੜੇ ਵੋਡਾਫੋਨ ਇਹ ਜੋ ਕੰਪਨੀਆਂ ਇਹਨਾਂ ਨੂੰ ਚਲਾਉਣਗੀਆਂ। ਦੱਸਿਆ ਜਾ ਰਿਹਾ ਕਿ ਦੋ ਹਜ਼ਾਰ ਤੀਹ ਦੇ ਵਿੱਚ ਛੇ ਜੀ ਜਿਹੜੀ ਕੰਪਲੀਟ ਕੀਤੀ ਜਾਵੇਗੀ ਅਤੇ ਇਟਲੀ ਦੇ ਵਿੱਚ ਟਿਮ ਵਾਲੇ ਸਭ ਤੋਂ ਪਹਿਲਾਂ ਜਿਹੜੀ ਪਹਿਲ ਕਰਨਗੇ ਇਸ ਨਵੀਂ ਟੈਕਨੋਲੋਜੀ ਨੂੰ ਵਰਤਣ ਦੇ ਵਿੱਚ। ਹੋਰ ਪੰਜਾਂ ਕੁ ਸਾਲਾਂ ਤੱਕ ਇਹ ਸ਼ੁਰੂ ਹੋ ਜਾਣੀ ਹੈ। ਅਮਰੀਕਾ ਦੇ ਵਿੱਚ ਦੱਸਿਆ ਜਾ ਰਿਹਾ ਕਿ ਘਾਟ ਪੈ ਗਈ ਹੈ ਜੀ ਟੂਰਿਸਟਾਂ ਦੀ, ਬਹੁਤ ਹੀ ਘੱਟ ਟੂਰਿਸਟ ਆ ਰਿਹਾ। ਦੱਸਿਆ ਜਾ ਰਿਹਾ ਕਿ ਘੱਟ ਤੋਂ ਘੱਟ ਚਾਰ ਲੱਖ ਘੱਟ ਟੂਰਿਸਟ ਦੋ ਹਜ਼ਾਰ ਪੱਚੀ ਦੇ ਵਿੱਚ ਵਿਜ਼ਿਟ ਕੀਤਾ ਨਿਊਯਾਰਕ, ਅਤੇ ਇਹਦੇ ਵਿੱਚ ਸਭ ਤੋਂ ਵੱਡਾ ਹੱਥ ਕਿਹਦਾ ਹੈ ਜੀ? ਟਰੰਪ ਦਾ, ਜਿਹੜੇ ਉਹਨਾਂ ਨੇ ਆਂਦਿਆਂ ਨੇ ਜਿਹੜੇ ਸ਼ੁਰਲੀਆਂ ਛੱਡੀਆਂ ਸੀ। ਯੂਰਪ ਨੇ ਨਵੇਂ ਨੋਟ ਬਣਾ ਦਿੱਤੇ ਆ ਜੀ, ਨਵੇਂ ਨੋਟ। ਇਹਨਾਂ ਦੇ ਨਾਲ ਸਾਨੂੰ ਕੀ ਹੋਣਾ ਫਾਇਦਾ ਨੁਕਸਾਨ? ਸਾਨੂੰ ਕੁਛ ਨਹੀਂ, ਪੁਰਾਣੇ ਵੀ ਚੱਲਣੇ ਆ, ਨਵੇਂ ਵੀ ਚੱਲਣੇ ਆ, ਪਰ ਸਿਰਫ ਇਹ ਹੈ ਕਿ ਨੋਟਾਂ ਦੇ ਥੋੜ੍ਹੀਆਂ ਜਿਹੀਆਂ ਫੋਟੋਆਂ ਚਿੜੀਆਂ ਤੋਤਿਆਂ ਦੀਆਂ ਨਵੀਆਂ ਬਣਨੀਆਂ। ਅੱਛਾ ਜੀ, ਸਤਾਈ ਯੂਰੋ ਤੱਕ ਵਧਣ ਲੱਗਿਆ ਤਨਖਾਹ ਦੇ ਵਿੱਚ ਕਿ ਇਹਨਾਂ ਨੂੰ। ਪਹਿਲਾਂ ਚਾਲੀ ਯੂਰੋ ਕਹਿ ਰਹੇ ਸੀ, ਪਰ ਹੁਣ ਦੱਸਿਆ ਜਾ ਰਿਹਾ ਕਿ ਸਤਾਈ ਯੂਰੋ ਵਧਣਗੇ ਜਿਹੜੇ ਵੀ ਬੰਦੇ ਮੇਤਲ ਮਕੈਨਿਕੋ ਦਾ ਕੰਮ ਕਰਦੇ ਨੇ। ਮੇਤਲ ਮਕੈਨਿਕੋ ਦੇ ਕੰਮ ਕਰਨ ਵਾਲਿਆਂ ਦੇ ਵਧੇਗੀ ਜਿਹੜੀ ਤਨਖਾਹ। ਸਰਕਾਰੀ ਕਮੂਨੇ ਦੇ ਵਿੱਚ ਡਿਪੈਂਡੈਂਤੇ ਕੋਮੂਨਾਲੇ ਜਿਹੜਾ ਤਿੰਨ ਲੱਖ ਸੱਠ ਹਜ਼ਾਰ ਐਰੋ ਦਾ ਘਪਲਾ ਕਰ ਗਿਆ ਸਰਕਾਰ ਦੇ ਨਾਲ, ਪਿੰਡ ਦੇ ਨਾਲ। ਦੱਸਿਆ ਜਾ ਰਿਹਾ ਕਿਸ ਕੰਮ ਦੇ ਲਈ ਉਸਨੇ ਖਰੀਦਣੇ ਸੀ ਬੋਰਸੇ ਫਿਰਮਾਤੇ, ਬੋਰਸੇ ਫਿਰਮਾਤੇ ਕੇ ਬ੍ਰੈਂਡਡ ਪਰਸ ਖਰੀਦਣੇ ਸੀ। ਹੁਣ ਇਹ ਜਿਹੜਾ ਬ੍ਰੈਂਡਡ ਪਰਸ ਖਰੀਦਣਾ ਕਿਹਦੇ ਲਈ ਸੀ ਪਤਾ ਨਹੀਂ। ਇਹ ਦੱਸਿਆ ਜਾ ਰਿਹਾ ਕਿ ਗੁਆਰਦੀਆ ਦੀ ਫਾਈਨਾਂਸ ਆ ਜਿਹੜੇ ਫਾਈਨੈਂਸ ਵਾਲੇ, ਉਹਨਾਂ ਨੇ ਢਾਈ ਸੌ ਬੰਦਾ ਉਸ ਕਮੂਨੇ ਦੇ ਵਿੱਚ ਰਹਿੰਦਾ ਜੀ, ਸਾਸਰੀ ਦੇ ਵਿੱਚ ਇਹ ਪੈਂਦਾ ਪਿੰਡ, ਜਿੱਥੇ ਬੰਦਾ ਕਮੂਨੇ ਦੇ ਵਿੱਚ ਕੰਮ ਕਰ ਰਿਹਾ ਸੀਗਾ, ਉਸ ਨੂੰ ਫੜਿਆ। ਦੋ ਹਜ਼ਾਰ ਇੱਕੀ ਤੋਂ ਇਹ ਚੋਰੀ ਕਰ ਰਿਹਾ, ਚੋਰੀ ਹੀ ਕਰ ਰਿਹਾ, ਹੁਣ ਪਤਾ ਨਹੀਂ ਪੈਸੇ ਕਿਸ ਹਿਸਾਬ ਨਾਲ। ਤੇ ਇਹ ਦੱਸਿਆ ਜਾ ਰਿਹਾ ਕਿ ਉਸ ਦੇ ਅਕਾਊਂਟ ਦੇ ਵਿੱਚ ਇੱਕ ਲੱਖ ਤੀਹ ਹਜ਼ਾਰ ਹੋਰ ਵੀ ਬਰਾਮਦ ਕੀਤਾ ਗਿਆ ਸੀ। ਇਹਨੇ ਕਿਹੜੀਆਂ ਇਹਦੇ ਕੋਲ ਸੀ? Louis Vuitton, Gucci, Prada twin set ਤੇ ਇਸ ਤਰ੍ਹਾਂ ਦੇ ਹੋਰ ਵੀ ਬ੍ਰਾਂਡਡ ਇਹਦੇ ਕੋਲ ਟੋਟਲ ਬਵੰਜਾ ਬੈਗ ਸਨ ਤੇ ਹੋਰ ਵੀ ਬਹੁਤ ਸਾਰਾ ਸੀਗਾ ਇਹਦੇ ਕੋਲ, ਸੋਨਾ, ਚਾਂਦੀ, ਹੀਰੇ, ਜਵਾਹਰਾਤ ਸਭ ਕੁਛ ਲਈ ਬੈਠਾ ਸੀ ਜਾਂ ਬੈਠੀ ਸੀ। ਉਸਦਾ ਨਹੀਂ ਦੱਸਿਆ ਕਿ ਔਰਤ ਸੀ ਕਿ ਬੰਦਾ ਹੀ, ਇਹਦੇ ਬਾਰੇ ਨਹੀਂ ਦੱਸਿਆ, ਪਰ ਇਹ ਦੱਸਿਆ ਕਿ ਹੁਣ ਫਿਲਹਾਲ ਇਸ ਦੇ ਉੱਤੇ ਇਨਕੁਆਰੀ ਚੱਲ ਰਹੀ ਹੈ ਜੀ। ਇਹਨੂੰ ਸਾਰਾ ਕੁਛ ਹੌਲੀ ਹੌਲੀ ਜਾਂਚ ਪੜਤਾਲ ਕਰਕੇ ਜਿੰਨੇ ਵੀ ਪੈਸੇ ਲੈਣੇ ਸਾਰੇ ਦੇ ਸਾਰੇ ਕਰਨੇ ਪੈਣਗੇ ਸਰਕਾਰੀ ਖਜ਼ਾਨੇ ਦੇ ਵਿੱਚ ਵਾਪਸ। ਇਹ ਸਨ ਅੱਜ ਦੀਆਂ ਕੁਝ ਖਾਸ ਖਬਰਾਂ। ਮਿਲਦੇ ਹਾਂ ਜੀ ਤੁਹਾਡੇ ਨਾਲ ਅਗਲੇ ਅਪਡੇਟ ਦੇ ਵਿੱਚ। ਓਨਾ ਟਾਈਮ ਆਪਣਾ ਤੇ ਆਪਣੇ ਘਰ ਪਰਿਵਾਰ ਦਾ ਰੱਖਿਓ ਖਿਆਲ ਜੀ। ਸੁਣ ਰਹੀ ਇਟਾਲੀਅਨ ਖਬਰਾਂ ਤੁਸੀਂ kulvir singh ਨਾਲ ਜੀ।